ਇੱਕ ਵਾਰ ਫਿਰ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅਜਿਹਾ ਬਿਆਨ ਦਿੱਤਾ ਗਿਆ ਤੇ ਜਿਸ ਦੇ ਦੌਰਾਨ ਹੁਣ ਫਿਰ ਤੋਂ ਕਿਸਾਨ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਕੱਲ ਨੰਗਲ ਡੈਮ ਪਹੁੰਚ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਿਹਾ ਗਿਆ ਕਿ ਹੁਣ ਕਿੱਥੇ ਨੇ ਧਰਨੇ ਦੇਣ ਵਾਲੇ, ਕਿੱਥੇ ਨੇ ਜਿਹੜੇ ਹੁਣ ਪਾਣੀਆਂ ਦੇ ਰਾਖੇ ਨੇ। ਤੇ ਉੱਥੇ ਹੀ ਇਸ ਬਿਆਨ ਨੂੰ ਲੈ ਕੇ ਲਗਾਤਾਰ ਪੰਜਾਬ ਦੀ ਹੁਣ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਪੰਜਾਬ ਦੇ ਕਿਸਾਨਾਂ ਦੇ ਉੱਤੇ ਤਿੱਖੇ ਨਿਸ਼ਾਨੇ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸਾਧੇ ਗਏ ਨੇ। ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ, ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਬਿਆਨ ਦਿੱਤਾ ਹੈ, ਉਸ ਨਾਲ ਸਭ ਕੁਝ ਪਤਾ ਚੱਲਦਾ ਹੈ ਕਿ ਉਹ ਕੇਂਦਰ ਦੇ ਨਾਲ ਰਲੇ ਹੋਏ ਨੇ ਤੇ ਜਿਸ ਦੇ ਤਹਿਤ ਹੁਣ ਹੋਰ ਵੀ ਉਹਨਾਂ ਦੇ ਵੱਲੋਂ ਵੱਡੇ ਐਲਾਨ ਤੱਕ ਕੀਤੇ ਜਾ ਰਹੇ ਨੇ। ਪੰਜਾਬ ਦੀ ਕਿਸਾਨੀ ਮੁੜ ਤੋਂ ਭੜਕਦੀ ਹੋਈ ਨਜ਼ਰ ਆ ਰਹੀ ਹੈ, ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕਹਿਣਾ ਸਰਵਣ ਸਿੰਘ ਪੰਧੇਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ ਜ਼ਰੂਰ ਧਿਆਨ ਦਿਓ, ਕੱਲ ਜਿਹੜਾ ਮੁੱਖ ਮੰਤਰੀ ਪੰਜਾਬ ਵੱਲੋਂ ਇਹ ਕਿਹਾ ਗਿਆ ਵੀ ਮੈਂ ਕਿਸਾਨਾਂ ਦੀ ਲੜਾਈ ਲੜ ਰਿਹਾ। ਪਹਿਲੀ ਗੱਲ ਹੈਗੀ ਆ ਵੀ ਦੇਖੋ, ਪੰਜਾਬ ਨੇ, ਪੰਜਾਬੀਆਂ ਨੇ ਸਰਕਾਰ ਬਣਾ ਕੇ ਦਿੱਤੀ, ਇੱਕ ਮੁੱਖ ਮੰਤਰੀ ਦਾ ਇਹ ਕੰਮ ਹੁੰਦਾ, ਐ ਲੱਗਦਾ ਜਿਵੇਂ ਮੁੱਖ ਮੰਤਰੀ ਸਾਹਿਬ ਆਸਾਨ ਕਰ ਰਹੇ ਆ। ਦੂਸਰਾ ਉਹ ਕਹਿੰਦਾ ਵੀ ਪਾਣੀਆਂ ਦੇ ਰਾਖੇ ਹੁਣ ਕਿੱਥੇ ਗਏ ਨੇ, ਇੱਕ ਵੀ ਬਿਆਨ ਕਿਸੇ ਜਥੇਬੰਦੀ ਦਾ ਨਹੀਂ ਆਇਆ ਹੈਗਾ। ਤੀਸਰਾ ਉਹ ਕਹਿੰਦਾ ਵੀ ਇਹ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਤਾਂ ਹੁਣ ਧਰਨਾ ਲਾਉਣ ਲਈ ਲਾਉਂਦੇ ਹੈਗੇ, ਇਹ ਇਕੱਲੇ ਜਿਹੜੇ ਆ ਉਹ ਜਿਹੜੇ ਆ ਹਾਈਵੇ ਜਾਮ ਕਰਦੇ ਹੈਗੇ ਆ। ਮੈਂ ਸਿਰਫ ਇਹ ਬੇਨਤੀ ਕਰੂੰਗਾ ਵੀ ਜਿਹੜੀਆਂ ਟਰਾਲੀਆਂ ਨੇ, ਚਾਹੇ ਉਹ ਟਰਾਲੀਆਂ ਸੀ ਚਾਹੇ ਏਸੀ ਵਾਲੀਆਂ ਟਰਾਲੀਆਂ ਸੀ, ਇਹ ਗੁਰਲਾਲ ਘਨੌਰ ਐਮਐਲਏ ਨੂੰ ਪੁੱਛੋ। ਜਿਹੜੇ ਤੁਹਾਡੇ ਅਫਸਰ ਰਿਟਾਇਰ ਹੋ ਗਏ ਮਨਦੀਪ ਸਿੰਘ ਸਿੱਧੂ ਸਾਹਿਬ ਡੀਆਈਜੀ ਜਾਂ ਐਸਐਸਪੀ ਨਾਨਕ ਸਿੰਘ ਜਿਹੜੇ ਮੌਕੇ ਤੇ ਸੀਗੇ, ਜਿਨ੍ਹਾਂ ਨੇ ਆਪਰੇਸ਼ਨ ਚਲਾਇਆ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ, ਔਰ ਉਹ ਪੁਲਿਸ ਦੀ ਹਾਜ਼ਰੀ ਦੇ ਵਿੱਚ ਜਿਵੇਂ ਕਿਸਾਨਾਂ ਦੇ ਟਰੈਕਟਰ, ਟਰਾਲੀਆਂ, ਠੀਕ ਹੈ, ਸਟੇਜਾਂ, ਸਪੀਕਰ, ਗੱਦੇ, ਆਪਣਾ ਲੰਗਰ ਦਾ ਸਮਾਨ, ਕੂਲਰ, ਫਰਿੱਜਾਂ, ਸ਼ਰੇਆਮ ਪੂਰੀ ਦੁਨੀਆ ਨੇ ਦੇਖਿਆ ਵੀ ਸਰਕਾਰ ਨੇ ਆਪਣੀ ਨਿਗਰਾਨੀ 'ਚ ਕਿਵੇਂ ਚੋਰੀ ਕਰਕੇ ਖੜਿਆ ਹੈਗਾ। ਟਰਾਲੀਆਂ ਬਾਈ ਜੀ ਤੁਹਾਡੇ ਕੋਲ ਹੀ ਏਸੀ ਵਾਲੀਆਂ, ਔਰ ਇਹ ਮੰਗ ਕਰਦੇ ਆ ਵੀ ਉਹਨਾਂ ਨੂੰ ਕਿਸਾਨਾਂ ਦਾ ਪੂਰਾ ਕਰਕੇ ਦਿੱਤਾ ਜਾਵੇ ਸਾਰਾ ਕੁਝ ਜਿਹੜਾ ਹੈਗਾ ਵਾ। ਔਰ ਮੁੱਖ ਮੰਤਰੀ ਸਾਹਿਬ ਦੱਸਣ ਵੀ ਤੁਹਾਡੀ ਗੱਡੀ 'ਚ ਏਸੀ ਨਹੀਂ ਹੈਗਾ, ਜਿੱਥੇ ਰਾਤ ਸੌਂਦੇ ਜੇ ਉੱਥੇ ਏਸੀ ਨਹੀਂ ਲੱਗਾ, ਜਿਹੜੇ ਪਿੰਡ 'ਚ ਪਲੇ ਜੇ ਵੱਡੇ ਉੱਥੇ ਏਸੀ ਨਹੀਂ ਲੱਗਾ ਹੁੰਦਾ। ਜੇ ਭਈ ਕੋਈ ਏਸੀ ਲਾ ਵੀ ਲੈਂਦਾ ਤੇ ਇਹ 'ਚ ਅਨਲੀਗਲ ਕਾਰਵਾਈ ਕਿਹੜੀ ਹੈਗੀ ਆ ਵੀ ਜਿੱਥੇ ਤੁਹਾਨੂੰ ਇਤਰਾਜ਼ ਹੋਵੇ।
ਜਿਹੜਾ ਸੜਕਾਂ ਤੇ ਜਾਂ ਰੇਲਾਂ ਤੇ ਜਾਂ ਕਿਤੇ ਵੀ ਧਰਨੇ ਮੁਜ਼ਾਹਰੇ ਕਰਨੇ, ਇਹ ਕਿਤੇ ਏਸੀ ਲਾ ਕੇ ਥੋੜੇ ਹੁੰਦੇ ਆ। ਤੁਹਾਡੇ ਸਾਰੇ ਸਮਾਗਮ ਜਿੰਨੇ ਤੁਸੀਂ ਮੁੱਖ ਮੰਤਰੀ ਸਾਹਿਬ ਕਰਦੇ ਜੀ ਵੀਆਈਪੀ, ਉਹਨਾਂ ਸਾਰਿਆਂ ਦੇ ਵਿੱਚ ਏਸੀ ਪ੍ਰਬੰਧ ਹੁੰਦੇ ਆ, ਇਹ ਤੁਸੀਂ ਦੇਖ ਲਓ ਮਾੜਾ ਜਿਹਾ। ਦੂਸਰੀ ਵੀ ਤੁਸੀਂ ਤੇ ਕਹਿੰਦੇ ਹੋ ਵੀ ਇਹਨੂੰ ਧਰਨਾ ਮੁਕਤ ਕਰ ਦੇਣਾ ਪੰਜਾਬ ਨੂੰ, ਅਸੀਂ ਧਰਨੇ ਲੱਗਣ ਹੀ ਨਹੀਂ ਦੇਣੇ ਹੈਗੇ। ਔਰ ਹੁਣ ਤੁਹਾਨੂੰ ਸਾਡੇ ਧਰਨਿਆਂ ਦੀ ਕੀ ਲੋੜ ਪੈ ਗਈ? ਤੁਹਾਨੂੰ ਇਹ ਲੱਗਣ ਡਿਆ ਪਿਆ ਵੀ ਕਿਸਾਨ ਹੀ ਮਸਲਾ ਹੱਲ ਕਰ ਸਕਦੇ ਆ। ਹਾਂ, ਦੇਖੋ, ਅੱਜ ਵਿਰੋਧੀ ਧਿਰ ਦਾ ਰੋਲ ਕਿਸਾਨ ਨਿਭਾ ਰਹੇ ਆ। ਵਿਰੋਧੀ ਧਿਰਾਂ ਤੇ ਤੁਸੀਂ ਮੁਕਾ ਦਿੱਤੀਆਂ ਔਰ ਤੁਹਾਡੀ ਅੱਖ ਦੇ ਵਿੱਚ ਰੋੜ ਵਾਂਗ ਰੜਕਦੇ ਆ ਕਿਸਾਨ ਤੇ ਮਜ਼ਦੂਰ। ਇਸ ਕਰਕੇ ਤੁਸੀਂ ਉਹਨਾਂ ਖਿਲਾਫ ਲਗਾਤਾਰ ਬੋਲ ਰਹੇ ਜੋ। ਇਹ ਪਹਿਲੀ ਵਾਰ ਨਹੀਂ ਹੈ। ਤੁਹਾਡਾ ਪਹਿਲਾ ਬਿਆਨ ਸੀਗਾ ਵੀ ਵਜ੍ਹਾ ਨਹੀਂ ਜਗ੍ਹਾ ਭਾਲਦੇ ਆ। ਇਹ ਤੋਂ ਅਗਾਂਹ ਵੱਖ-ਵੱਖ ਟਾਈਮਾਂ ਤੇ ਵੱਖ-ਵੱਖ ਬਿਆਨ ਆਏ ਆ। ਔਰ ਤੁਸੀਂ ਲਗਭਗ ਜਿਹੜੀ ਮੀਟਿੰਗ ਕਿਸਾਨਾਂ ਨਾਲ ਕੀਤੀ, ਜਿਹ 'ਚ ਕਹਿੰਦੇ ਵੀ ਜਾਓ ਉੱਠ ਕੇ ਚਲੇ ਜਾਓ, ਜਿਹੜੇ ਸਮਝੌਤੇ ਕੀਤੇ ਉਹ ਵੀ ਰੱਦ। ਔਰ ਉਦੋਂ ਬਾਅਦ ਜਿਹੜਾ ਪੁਲਿਸ ਸਟੇਟ ਬਣਾਇਆ ਤੁਸੀਂ, ਔਰ ਲਗਾਤਾਰ ਹਰ ਧਰਨੇ ਨੂੰ 19, 20 ਨੂੰ ਉੱਥੇ ਹੋਇਆ, ਫਿਰ ਜਿਹੜਾ ਚੌਂਤੇ ਵਾਲਾ ਸਕੂਲ ਵਾਲਾ ਮਸਲਾ ਸੀ ਉਹਨਾਂ ਨੂੰ ਖਦੇੜਿਆ ਗਿਆ, ਜਿਵੇਂ ਤਹਿਸੀਲਦਾਰਾਂ ਨੂੰ, ਜਿਵੇਂ ਮੁਲਾਜ਼ਮਾਂ ਨੂੰ ਪੁਲਿਸ ਜ਼ਬਰਦਰ ਲਗਾਤਾਰ, ਜਿਵੇਂ ਸ਼ੰਭੂ ਥਾਣੇ ਤੇ ਅਸੀਂ ਜਾਣਾ ਸੀ ਉੱਥੇ ਵੀ ਪੁਲਿਸ ਜ਼ਬਰ, ਪਰ ਰੇਲਾਂ ਤੇ ਆ ਕੇ ਤੁਹਾਡੇ ਜਿਹੜੇ ਪੁਲਿਸ ਜ਼ਬਰ ਦੇ ਘੋੜੇ ਨੂੰ ਅਸੀਂ ਫੜਿਆ ਔਰ ਅਸੀਂ ਜੋ ਵਰਤਮਾਨ ਸਥਿਤੀ ਬਣੀ ਸੀ ਦੇਸ਼ ਦੇ ਅੰਦਰ ਉਹਨੂੰ ਵੇਖਦਿਆਂ ਹੋਇਆਂ ਸਮਝੌਤਾ ਕਰਕੇ ਵਾਪਸ ਆਏ ਆ। ਇਹ ਪੱਖ ਹੈ ਤੁਹਾਡੇ ਵਾਲਾ ਵੀ ਜਿਹੜੇ ਤੁਸੀਂ ਬੋਲ ਰਹੇ ਜੇ। ਔਰ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਵੀ ਧਿਆਨ ਨਾਲ ਸੁਣਿਆ ਜਾਵੇ ਵੀ ਇਹ ਮੁੱਦਾ ਹੈ ਕੀ ਆ। ਬਿਆਸ ਭਾਖੜਾ ਮੈਨੇਜਮੈਂਟ ਦਾ ਇਹ ਰੌਲਾ ਹੈ ਕੀ ਆ, ਇਹਨੂੰ ਪਹਿਲਾਂ ਸਮਝ ਲਈਏ। ਪਹਿਲੀ ਗੱਲ ਤੇ ਇਹ ਹੈਗਾ ਵੀ ਇਹ ਦਰਿਆਈ ਵੰਡ ਦੇ ਮਸਲੇ ਤੇ ਭਗਵੰਤ ਮਾਨ ਪਾਣੀਆਂ ਦੀ, ਦਰਿਆਈ ਪਾਣੀਆਂ ਦੀ ਵੰਡ ਤੇ ਕੁਝ ਵੀ ਨਹੀਂ ਬੋਲਦੀ ਹੈਗੀ। ਦੂਸਰਾ, ਜਿਹੜਾ ਮਾਹਰਾਂ ਦੇ ਅਨੁਸਾਰ ਜ਼ਮੀਨ ਹੇਠਲਾ ਪਾਣੀ 2046 ਤੱਕ ਲਗਭਗ ਮੁੱਕ ਜਾਣਾ, ਇਹ ਜਲ ਮਾਹਿਰ ਕਹਿ ਰਹੇ ਆ, ਉਹਦੇ ਤੇ ਵੀ ਉਹਦੀ ਕੋਈ ਚਿੰਤਾ ਨਹੀਂ ਹੈਗੀ, ਉਹ ਵੀ ਕੋਈ ਰੌਲਾ ਨਹੀਂ ਹੈਗਾ। ਇਹਨਾਂ ਦੇ ਕਹਿਣ ਮੁਤਾਬਕ ਵੀ ਆਪਣੇ ਕੋਟੇ ਦਾ ਪਾਣੀ ਹਰਿਆਣਾ ਵਰਤ ਗਿਆ ਹੈਗਾ ਔਰ ਨਵਾਂ ਕੈਲੰਡਰ 21 ਮਈ ਤੋਂ ਸ਼ੁਰੂ ਹੋ ਜਾਣਾ, ਹੁਣ 21 ਮਈ ਤੋਂ ਪਾਣੀ ਜਾਣਾ। ਇਸ ਕਰਕੇ ਹਰਿਆਣੇ ਨੂੰ ਪਾਣੀ ਨਹੀਂ ਦਿੱਤਾ ਜਾ ਸਕਦਾ ਔਰ ਜੇ ਉਹਨਾਂ ਨੇ ਪਾਣੀ ਵਰਤ ਲਿਆ ਉਹਨਾਂ ਨੂੰ ਕੇਂਦਰ ਨੂੰ ਜਬਰੀ ਦੇਣਾ ਵੀ ਨਹੀਂ ਚਾਹੀਦਾ। ਔਰ ਮਨੁੱਖੀ ਲੋੜ ਲਈ ਜਿਹੜਾ ਐਮਰਜੈਂਸੀ ਪੀਣ ਵਾਲਾ ਪਾਣੀ ਆ ਉਹ ਚਲੋ ਛੱਡਿਆ, ਛੱਡਣਾ ਚਾਹੀਦਾ।
ਠੀਕ ਹੈ ਜੀ, ਇਹ ਮੁੱਦੇ ਤੇ ਉਹ ਬੜ੍ਹਕਾਂ ਮਾਰ ਰਹੇ ਨੇ। ਅਸੀਂ ਕਹਿੰਦੇ ਆ ਤੁਹਾਨੂੰ ਉੱਥੇ ਧਰਨਾ ਦੇਣ ਦੀ ਕੀ ਲੋੜ ਹੈ? ਸਰਕਾਰ ਤੇ ਤੁਹਾਡੀ ਆ। ਭਾਖੜਾ ਡੈਮ ਪੰਜਾਬ ਦੇ ਅੰਦਰ ਆਉਂਦਾ ਹੈਗਾ। ਤੁਸੀਂ ਜਾ ਕੇ ਜਿਹੜਾ ਡਰਾਮਾ ਕਰਦੇ ਹੋ, ਉਹਦੀ ਤਾਂ ਲੋੜ ਨਹੀਂ ਹੈਗੀ। ਤੁਹਾਡੀ ਅਫਸਰਸ਼ਾਹੀ ਆਖਾ ਨਹੀਂ ਮੰਨਦੀ ਹੈਗੀ। ਅਫਸਰ ਤੁਹਾਡੇ ਨੇ, ਪੰਜਾਬ ਦੀ ਟੈਰੀਟਰੀ 'ਚ ਇਹ ਇਲਾਕਾ ਪੈਂਦਾ। ਤੁਸੀਂ ਜਦੋਂ ਜਾਂਦੇ ਜੇ ਡਰਾਮਾ ਕਰਦੇ ਜੇ। ਅਰੇ ਡਰਾਮੇ ਤੋਂ ਤੁਹਾਨੂੰ ਬਾਹਰ ਆਉਣਾ ਚਾਹੀਦਾ। ਅਸੀਂ ਕਿਉਂ ਕਹਿੰਦੇ ਆ ਵੀ ਡਰਾਮਾ ਕਰਦੇ ਆ, ਇਹਦਾ ਜਵਾਬ ਵੀ ਸੁਣ ਲਓ, ਤੱਥਾਂ ਤੇ ਬੋਲਾਂਗੇ। ਜਿਹੜਾ ਮੁੱਖ ਮੰਤਰੀ ਪੋਲੂਸ਼ਨ ਐਕਟ ਦੇ ਵਿੱਚ ਕੇਂਦਰ ਨਾਲ ਰਲ ਕੇ ਜਿਹੜਾ ਪੰਜਾਬ ਦਾ ਪ੍ਰਦੂਸ਼ਣ ਐਕਟ ਸੀਗਾ ਉਹ ਚ ਸੋਧਾਂ ਕਰਤੀਆਂ ਉਹਨੇ, ਔਰ ਜਿਹੜੀ 1 ਤੋਂ 6 ਸਾਲ ਦੀ ਕੈਦ ਸੀਗੀ ਉਹ ਖਤਮ ਕਰਤੀ ਇੰਡਸਟਰੀ ਨੂੰ, ਔਰ ਕੱਲਾ ਹੁਣ 75 15 ਲੱਖ ਤੱਕ ਦਾ ਜੁਰਮਾਨਾ ਰੱਖ ਦਿੱਤਾ।